ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹੋਏ ਹਾਂ ਜੀ ਤਖਤ ਸੱਚਖੰਡ ਸ੍ਰੀ Hazur sahib. ਇੱਧਰ ਪਿੱਛੇ ਜਿਹੜੇ ਤਖਤ ਸੱਚਖੰਡ ਸ੍ਰੀ Hazur sahib ਦੇ ਮੇਨ ਡਿਊਟੀ ਸਾਹਿਬ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਜਿਹੜੀ ਗਾਗਰ ਦੀ ਸੇਵਾ ਹੁੰਦੀ ਆ ਹਰ ਰੋਜ਼ ਸਵੇਰੇ ਢਾਈ ਵਜੇ ਤਖਤ ਸ੍ਰੀ Hazur sahib ਤੋਂ ਲੈ ਕੇ ਜਿਹੜੇ ਬਾਬਾ ਜੀ ਜਾਂਦੇ ਨੇ, ਉਹ ਗੋਦਾਵਰੀ ਨਦੀ ਦੇ ਵਿੱਚੋਂ ਗਾਗਰ ਜਿਹੜੀ ਉਹ ਲੈ ਕੇ ਆਉਂਦੇ ਨੇ ਤੇ ਫਿਰ ਇੱਕ ਗਾਗਰ ਜਿਹੜੀ ਤਖਤ ਸੱਚਖੰਡ ਸ੍ਰੀ Hazur sahib ਦੇ ਵਿੱਚ ਬਾਉਲੀ ਸਾਹਿਬ ਨੇ, ਉੱਥੋਂ ਭਰੀ ਜਾਂਦੀ ਆ। ਉਹ ਸਾਰਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਆਪਾਂ ਸਾਰੇ ਦਰਸ਼ਨ ਤੁਹਾਨੂੰ ਕਰਵਾਉਂਦੇ ਹਾਂ।
ਸਤਨਾਮ ਵਾਹਿਗੁਰੂ, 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 ਸਤਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਜੀ ਕਾ ਖਾਲਸਾ।
ਕਿਸੈ ਆਈ ਰੀਤ ਨਾਨਕ ਮੇਰੇ ਪਾਂਜੈ ਪੂਰੀ ਪੂਰਾ ਤੀਰਥ ਆਪਣ ਜੋਰ ਤੇ ਪਰੈ ਜੋਰ ਜੋਰ ਨ ਅੰਦਰ ਤੇ ਮਨ ਜੋਰ ਜੋਰ ਮਰਨ ਕਹ ਜੋਰ। ਜੋਰ ਨ ਰਾਜ ਵਾਲ ਵਲ
ਇੱਕ ਗਾਗਰ ਜਿਹੜੀ ਰੋਜ਼ ਅੰਮ੍ਰਿਤ ਵੇਲੇ ਗੋਦਾਵਰੀ ਨਦੀ ਦੇ ਵਿੱਚੋਂ ਭਰੀ ਜਾਂਦੀ ਹੈ ਅਤੇ ਦੂਸਰੀ ਗਾਗਰ ਇੱਥੇ ਤਖਤ ਸੱਚਖੰਡ ਸ੍ਰੀ Hazur sahib 'ਤੇ ਇੱਕ ਬਾਉਲੀ ਸਾਹਿਬ ਨੇ ਉੱਥੋਂ ਭਰੀ ਜਾਂਦੀ ਹੈ ਅਤੇ ਹੁਣ ਦੂਸਰੀ ਗਾਗਰ ਉੱਥੋਂ ਜਿਹੜੀ ਭਰ ਕੇ ਲੈ ਕੇ ਆਈ ਜਾ ਰਹੀ ਹੈ। ਦੋ ਗਾਗਰਾਂ ਸਵੇਰੇ ਜਿਹੜੀਆਂ ਉਹ ਭਰੀਆਂ ਜਾਂਦੀਆਂ ਨੇ।
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਈ ਹੈ ਅੰਮ੍ਰਿਤ ਵੇਲੇ ਦੀ ਤਖਤ ਸੱਚਖੰਡ ਸ੍ਰੀ Hazur sahib ਜੀ ਦੀ ਗਾਗਰ ਸੇਵਾ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।